ਇਹ ਜਿਹੜੀ ਆਪਣੀ ਨਿੰਮ ਹੈ, ਬਲੱਡ ਦੇ ਵਿੱਚ ਰਲ ਕੇ ਇਹਨੇ ਕਿਆ ਕਰਨਾ, ਬਲੱਡ ਨੂੰ ਲਾਲ ਬਣਾ ਦੇਣਾ, ਚਿੱਟੇ ਸੈੱਲਾਂ ਨਾਲ ਭਰਪੂਰ ਕਰ ਦੇਣਾ। ਮੰਨ ਕੇ ਚੱਲੋ ਤੁਹਾਡੇ ਕੋਈ ਛੋਟਾ ਮੋਟਾ ਪਿੰਡ 'ਚ ਜਿਕਣਾ ਟੋਭਿਆਂ 'ਚ ਗੰਦ ਪਿਆ, ਕੋਈ ਮੱਛਰ ਮੱਖੀ ਸੱਪ ਸਲੂਪੀ ਜਾਂ ਕੋਈ ਤੁਹਾਡੇ ਲੜ ਗਿਆ, ਤਾਂ ਮੈਂ ਗਰੰਟੀ ਲੈਂਦਾ ਵੀ ਨਿੰਮ ਚੱਬਣ ਵਾਲੇ ਬੰਦੇ ਦਾ ਕੱਖ ਨਹੀਂ ਵਿਗੜਨਾ, ਉੱਥੀ ਵਾਇਰਸ ਖਤਮ। ਲੜਦੀ ਸਾਰੇ ਅੱਗੇ ਨਹੀਂ ਵਧੂਗਾ ਉਹ, ਜਦੋਂ ਉੱਥੇ ਹੀ ਖਤਮ ਹੋ ਜਾਣਾ ਉਹਨੇ, ਜਿੱਥੇ ਉਹਨੇ ਲੜਨਾ ਉੱਥੇ ਹੀ ਖਤਮ। ਕੋਈ ਇੰਨੀ ਜ਼ਿਆਦਾ ਬਲੱਡ ਦੇ ਵਿੱਚ ਪਾਵਰ ਹੈ, ਇੰਨੀ ਜ਼ਿਆਦਾ ਮਤਲਬ ਬਲੱਡ ਦੇ ਵਿੱਚ ਕੜੱਤਣ ਹੁੰਦੀ ਹੈ ਕਿ ਕੋਈ ਵਾਇਰਸ ਕੁਛ ਕਰ ਹੀ ਨਹੀਂ ਪਾਉਂਦਾ। ਇਹਦੇ ਵਿੱਚ ਬਹੁਤ ਹਾਰ ਹੈ, ਜਿਹਨੇ ਨਿੰਮ ਚੱਬ ਲਈ ਨਾ, ਸੱਤ ਦੁਆਰ ਸਕੁਅਰ ਕਰ ਦਿੰਦੀ ਆ ਰੱਖ ਕੇ। ਨਿੰਮ ਦਾ ਇਹੋ ਜਿਹਾ ਮਤਲਬ ਚਾਬ ਹੈ ਨਾ, ਉਹਦੀ ਇਹੋ ਜਿਹੀ ਯਕੀਨਿੰਗ ਹੈ, ਜੇ ਤੁਸੀਂ ਘੰਟਾ ਅੱਧਾ ਘੰਟਾ ਚੱਬ ਲਈ ਤਾਂ ਤੁਹਾਡੇ ਸੱਤ ਦੇ ਸੱਤ ਦੁਆਰ ਕਲੀਅਰ। ਤੁਹਾਡਾ ਨਜ਼ਲਾ, ਜ਼ੁਕਾਮ, ਖਾਂਸੀ, ਗਰਦ, ਡਸਟ, ਮਿੱਟੀ, ਜਿੰਨਾ ਵੀ ਤੁਸੀਂ ਆਕਸੀਜਨ ਲੈਂਦੇ ਆ, ਕਾਰਬਨ ਡਾਈਆਕਸਾਈਡ ਅੰਦਰ ਜਾ ਰਹੀ ਹੈ ਜਾਂ ਧੂੜਕਣ ਜਾ ਰਹੇ ਆ, ਸਾਰੇ ਬਾਹਰ, ਲੰਗਸ ਸਾਫ਼, ਦੰਦ ਸਿਕਿਉਰ ਐਨ ਬੱਤੀ ਦੇ ਬੱਤੀ, ਉਹ ਤੋਂ ਬਾਅਦ ਕੰਨ ਸਾਫ਼, ਹਰ ਚੀਜ਼ ਜਿਹੜੀ ਹੈਗੀ ਹੈ ਸੱਤ ਦੇ ਸੱਤ ਦੁਆਰ ਹੈ, ਇਹਦੇ ਨਾਲ ਸਿਕਿਉਰ ਹੁੰਦੇ ਆ। ਜਿਹੜੀ ਆਪਣੀ ਨਿੰਮ ਹੈ, ਇਹਦੇ ਨਾਲ ਅਸੀਂ ਦਵਾਈਆਂ ਬਣਾ ਸਕਦੇ ਹਾਂ ਜੈਵਿਕ। ਲਾ ਲੈ ਵੀ ਸਾਨੂੰ ਜ਼ਹਿਰ ਕਰਨੇ ਦੀ ਲੋੜ ਹੀ ਨਹੀਂ। ਇਹ ਨਿੰਮ ਨੂੰ ਘੋਲ ਦਿਓ, ਮਿਰਚਾਂ ਨੂੰ ਘੋਲ ਲਓ, ਧਤੂਰੇ ਨੂੰ ਘੋਲ ਲਓ, ਅੱਕ ਟੱਕ ਜਿੰਨੀ ਵੀ ਕੌੜੀ ਚੀਜ਼ ਆ ਕੋਈ, ਉਹਨੂੰ ਸਾੜ ਲਓ, ਗਾਲ ਲਓ। ਰੋਜ਼ ਚਾਹੇ ਸਪਰੇਅ ਕਰ ਲੈ, ਤੀਏ ਦਿਨ ਕਰ ਲੈ, ਚਾਰ ਦਿਨ ਕਰ ਲੈ, ਦਸ ਦਿਨਾਂ ਤੱਕ ਇੰਨੀ ਖਤਰਨਾਕ ਸਪਰੇਅ ਹੈ ਨਾ, ਮਤਲਬ ਖਤਰਨਾਕ ਨਹੀਂ ਕਹਿ ਸਕਦੇ ਮਿੱਤਰ, ਸ- ਇਹੀ ਜੀ ਵਧੀਆ ਮਤਲਬ ਸਪਰੇਅ ਹੈ ਜਿਹਦੇ ਨਾਲ ਸਾਡੀ ਬਾਡੀ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਪ੍ਰੋਡਕਟ ਐਨ ਇੱਕ ਨੰਬਰ ਤੇ ਰਹਿੰਦਾ ਆਰਗੈਨਿਕ।